Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ ਦਾ ਵਰਜ਼। ਅੱਜ ਬਹੁਤ ਹੀ ਅਹਿਮ ਖਬਰ, ਖਨੌਰੀ ਬਾਰਡਰ ਤੇ ਮਾਰੇ ਗਏ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਹੁਣ ਤੱਕ ਨਹੀਂ ਹੋ ਸਕਿਆ, ਉਹਦੇ ਤੁਹਾਨੂੰ ਕਾਰਨ ਦੱਸਾਂਗੇ। ਤੁਹਾਨੂੰ ਇਹ ਜਿਹੜੀ ਖਬਰ ਮੈਂ ਦੇ ਰਿਹਾ, ਇਹ ਬਰੀਫਿੰਗ ਦਾ ਹਿੱਸਾ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਗਈ ਆ। ਇਹਦੇ ਵਿੱਚ ਬਹੁਤ ਹੀ ਅਹਿਮ ਖੁਲਾਸੇ ਨੇ, ਤੁਸੀਂ ਧਿਆਨ ਨਾਲ ਇਹ ਸਾਰੀ ਖਬਰ ਸੁਣਿਓ, ਇਹ ਮੇਰੀ ਬੇਨਤੀ ਹੈ। ਸ਼ੁਭਕਰਨ ਦਾ ਪੋਸਟਮਾਰਟਮ ਹੁਣ ਤੱਕ ਇਸ ਕਰਕੇ ਨਹੀਂ ਹੋਇਆ ਕਿਉਂਕਿ ਉਹਦੇ ਵਿੱਚ ਜੁਰਿਸਡਿਕਸ਼ਨ ਦਾ ਕਨਫਲਿਕਟ ਪੈਦਾ ਹੋ ਗਿਆ। ਹਰਿਆਣਾ ਸਰਕਾਰ ਦਾਅਵਾ ਕਰ ਰਹੀ ਆ ਕਿ ਸ਼ੁਭਕਰਨ ਦੀ ਮੌਤ ਉਹਨਾਂ ਦੀ ਟੈਰੀਟਰੀ ਦੇ ਵਿੱਚ, ਹਦੂਦ ਦੇ ਵਿੱਚ ਹੋਈ। ਜਦੋਂ ਉਸ ਦੇ ਗੋਲੀ ਵੱਜੀ ਤਾਂ ਉਸ ਨੂੰ ਕਿਸਾਨ ਵੀਰ ਲੈ ਕੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਗਏ ਅਤੇ ਸਿੱਧਾ ਰਜਿੰਦਰਾ ਹਸਪਤਾਲ ਲੈ ਗਏ, ਪਾਤੜਾਂ ਹਸਪਤਾਲ ਦੇ ਵਿੱਚ ਲੈ ਕੇ ਨਹੀਂ ਗਏ। ਜਦ ਕਿ ਤਿੰਨ ਹੋਰ ਲੋਕ ਪਹਿਲਾਂ ਪਾਤੜਾਂ ਗਏ ਸੀ, ਇਹ ਜਿਹੜੇ ਸ਼ੁਭਕਰਨ ਹੈ ਇਹਦੀ ਬਾਡੀ ਸਿੱਧੀ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚਾ ਦਿੱਤੀ ਗਈ, ਜਿੱਥੇ ਹਜੇ ਉਹ ਮੋਰਚਰੀ ਦੇ ਵਿੱਚ ਪਈ ਆ। ਪੰਜਾਬ ਪ੍ਰਸ਼ਾਸਨ ਸਰਕਾਰ ਦਾ ਜੋ ਤਾਲਮੇਲ ਹਰਿਆਣਾ ਨਾਲ ਹੋਇਆ, ਉੱਥੇ ਇਹ ਰੇੜਕਾ ਚੱਲ ਰਿਹਾ ਹੈ। ਉਹ ਕਹਿੰਦੇ ਜੀ ਕਿ ਅਸੀਂ ਜੋ ਕੁਝ ਵੀ ਕੀਤਾ, ਕਾਰਵਾਈ ਕੀਤੀ, ਆਪਣੀ ਟੈਰੀਟਰੀ ਦੇ ਵਿੱਚ ਕੀਤੀ, ਤੇ ਸ਼ੁਭਕਰਨ ਦੀ ਮੌਤ ਜਿਹੜੀ ਹੋਈ ਆ ਉਹ ਹਰਿਆਣਾ ਦੀ ਹਦੂਦ ਦੇ ਅੰਦਰ ਹੋਈ ਆ। ਹੁਣ ਲੀਗਲ ਰਿਕੁਆਇਰਮੈਂਟ ਇਹ ਆ, ਪੋਸਟਮਾਰਟਮ ਉਦੋਂ ਤੱਕ ਹੋ ਨਹੀਂ ਸਕਦਾ ਜਦੋਂ ਤੱਕ ਆਈਓ, ਇਨਵੈਸਟੀਗੇਟਿੰਗ ਆਫੀਸਰ, ਡਾਕਟਰਾਂ ਨੂੰ, ਹਸਪਤਾਲ ਨੂੰ ਰਿਕੁਜ਼ੀਸ਼ਨ ਲੈਟਰ ਨਹੀਂ ਦਿੰਦਾ, ਲਿਖ ਕੇ ਨਹੀਂ ਦਿੰਦਾ ਕਿ ਇਸ ਡੈੱਡ ਬਾਡੀ ਦਾ ਪੋਸਟਮਾਰਟਮ ਕਰਕੇ ਸਾਨੂੰ ਰਿਪੋਰਟ ਦਿਓ। ਹੁਣ ਜਦੋਂ ਇਹ ਕਹਿੰਦੇ ਆ ਜੀ ਬੰਦਾ ਹੀ ਹਰਿਆਣੇ 'ਚ ਮਰਿਆ ਹੈਗਾ, ਪੰਜਾਬ 'ਚ ਮਰਿਆ ਨਹੀਂ, ਰੇੜਕਾ ਤੁਰ ਪਿਆ ਤੇ ਪੰਜਾਬ ਵਾਲੀ ਪੁਲਿਸ ਨੇ ਡਾਕਟਰਾਂ ਨੂੰ ਰਿਕੁਜ਼ੀਸ਼ਨ ਲੈਟਰ ਹੁਣ ਤੱਕ ਜਾਰੀ ਨਹੀਂ ਕੀਤੀ, ਤੇ ਜੇ ਫਿਰ ਹਰਿਆਣੇ ਦੀ ਗੱਲ ਮੰਨੀਏ ਤਾਂ ਫਿਰ ਹਰਿਆਣੇ ਦਾ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਆ ਉਹ ਰਿਕੁਜ਼ੀਸ਼ਨ ਲੈਟਰ ਇੱਕ ਹਰਿਆਣੇ ਦੇ ਹਸਪਤਾਲ ਨੂੰ ਹੀ ਜਾਰੀ ਕਰ ਸਕਦਾ ਹੈ, ਨਾ ਕਿ ਪੰਜਾਬ ਦੇ ਹਸਪਤਾਲ ਨੂੰ। Thereby it implies ਕਿ ਇਹ ਡੈੱਡ ਬਾਡੀ ਜੇ ਹਰਿਆਣੇ ਦੀ ਗੱਲ ਮੰਨੀ ਜਾਂਦੀ ਆ ਤਾਂ ਇਹ ਹਰਿਆਣੇ ਦੇ ਹਸਪਤਾਲ 'ਚ ਜਾਏਗੀ, ਉੱਥੇ ਫਿਰ ਇਹਦਾ ਪੋਸਟਮਾਰਟਮ ਹੋ ਸਕੇਗਾ। ਸਾਨੂੰ ਇਹ ਜਾਣਕਾਰੀ ਉੱਚਤਮ ਸੂਤਰਾਂ ਤੋਂ ਪ੍ਰਾਪਤ ਹੋਈ ਆ।
ਕਿ ਇਹ ਗੱਲ ਤਾਂ ਬਿਲਕੁਲ ਤੈਅ ਹੈ ਕਿ ਸ਼ੁਭਕਰਨ ਦੀ ਮੌਤ ਪੱਕੀ ਗੋਲੀ ਨਾਲ ਨਹੀਂ ਹੋਈ। ਉਹਦੇ ਵਿੱਚ ਸਾਨੂੰ ਅੱਜ ਦੱਸਿਆ ਗਿਆ ਦੋ ਪੋਸਿਬਿਲਿਟੀਜ਼। ਇੱਕ ਤਾਂ ਹੈਗੀ ਹੈ ਜੀ ਰਬਰ ਬੁਲੇਟ ਵੱਜੀ ਆ, ਦੂਜੀ ਪੋਸਿਬਿਲਿਟੀ ਆ ਕਿ ਜਦੋਂ ਹੰਝੂ ਗੈਸ ਦਾ ਗੋਲਾ ਡਰੋਨ ਰਾਹੀਂ ਉੱਤੋਂ ਸਿੱਟਿਆ ਜਾਂਦਾ ਤੇ ਉਹ ਕਈ ਵਾਰੀ ਥੱਲੇ ਡਿੱਗਣ ਦੀ ਬਜਾਏ, ਉੱਥੇ ਫਟਣ ਦੀ ਬਜਾਏ ਜ਼ਮੀਨ ਤੇ ਹਵਾ 'ਚ ਫਟਦਾ। ਉਹਦੇ ਜਿਹੜੇ ਸਪਲਿੰਟਰ ਸ਼ੈਲਸ ਆ, ਸਪਲਿੰਟਰਸ ਵੀ ਉਹਦੇ ਇੱਥੇ ਕੰਨ ਦੇ ਪਿੱਛੇ, ਪੋਪੜੀ ਜਾਂ ਕਹਿ ਲਓ ਕੰਨ ਦੇ ਪਿੱਛੇ ਵੱਜੇ ਹੋ ਸਕਦੇ ਆ, ਜਿਸ ਦੀ ਤਸਦੀਕ ਮੈਡੀਕਲ ਐਨਾਲਿਸਿਸ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਹੋਏਗੀ। ਪਰ ਹਰਿਆਣਾ ਸਰਕਾਰ ਨੇ ਸਪਸ਼ਟ ਕੀਤਾ ਪੰਜਾਬ ਸਰਕਾਰ ਨੂੰ ਕਿ ਜਿੰਨੀ ਵੀ ਸਾਡੀ ਫੋਰਸ ਬਾਰਡਰ ਤੇ ਅੱਗੇ ਲੱਗੀ ਆ, ਉਹਨਾਂ ਕੋਲ ਪੱਕੀਆਂ ਗੋਲੀਆਂ ਚਲਾਉਣ ਵਾਲੀਆਂ ਬੰਦੂਕਾਂ ਨਹੀਂ ਦਿੱਤੀਆਂ ਗਈਆਂ। ਮੌਤ ਮੰਨਦੇ ਹੋਈ ਆ। ਪਹਿਲਾਂ ਜਦੋਂ ਇਹ ਇਨਸੀਡੈਂਟ ਹੋਇਆ, ਹਰਿਆਣਾ ਸਰਕਾਰ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਕਿ ਸਾਡੀ ਹਦੂਦ ਦੇ ਵਿੱਚ ਕਿਸੇ ਦੀ ਹੱਤਿਆ ਨਹੀਂ ਹੋਈ, ਮੌਤ ਨਹੀਂ ਹੋਈ। ਪਰ ਬਾਅਦ ਦੇ ਵਿੱਚ ਉਹਨਾਂ ਨੇ ਦਰੁਸਤੀ ਕੀਤੀ ਅਤੇ ਮੰਨਿਆ ਕਿ ਸਾਡੀ ਹਦੂਦ ਦੇ ਵਿੱਚ ਸ਼ੁਭਕਰਨ ਦੀ ਮੌਤ ਹੋਈ ਆ, but that came at a later stage. ਸੋ ਇਸ ਕਰਕੇ ਇਸ ਡੈੱਡ ਬਾਡੀ ਦੀ ਪੋਸਟਮਾਰਟਮ ਜਿਹੜਾ ਨਹੀਂ ਹੋ ਸਕਿਆ। ਜਿਹੜੇ ਬਾਕੀ ਲੋਕ ਸੀਗੇ, ਇੱਕ ਗੁਰਦਾਸਪੁਰ ਦਾ ਸੀ, ਇੱਕ ਪਾਤੜਾਂ ਦਾ ਸੀ, ਇੱਕ ਪਿੰਡ ਹੈ ਮੋਤੀ ਮਹਿਲ ਪਟਿਆਲੇ ਦੇ ਕੋਲ ਦਾ ਪਲੋਸੀ, ਉਹਦੇ ਤਿੰਨ ਲੋਕ ਸੀ। ਦੋ ਬਜ਼ੁਰਗ ਸੀਗੇ 70 ਦੀ ਏਜ ਦੇ ਗਰੁੱਪ ਦੇ ਵਿੱਚ, ਜਿਹੜਾ ਤੀਜਾ ਮੁੰਡਾ ਸੀ ਉਹ 45 ਸਾਲ ਦੀ ਉਮਰ ਸੀ। ਉਹਨਾਂ ਦੀ ਜਿਹੜੀ ਮੌਤ ਹੈ ਉਹ ਪੋਸਟਮਾਰਟਮ ਦੇ ਮੁਤਾਬਕ ਨੈਚੁਰਲ ਡੈਥ ਹੈ, ਹਾਰਟ ਦੀ ਪ੍ਰੋਬਲਮ ਕਰਕੇ ਦੱਸਿਆ ਜਾ ਰਿਹਾ, ਨੈਚੁਰਲ ਡੈਥ ਦੱਸਿਆ ਗਿਆ ਹੈ, not because of any weapon or ammunition. ਇਹ ਤਾਂ ਗੱਲ ਇਹ ਹੋ ਗਈ ਤਿੰਨਾਂ ਦੀ। ਉਹਨਾਂ ਦੀ ਦੋ ਦੀ ਕ੍ਰਿਮੇਸ਼ਨ ਹੋ ਗਈ ਤੇ ਇੱਕ ਦੀ ਹੋਣ ਵਾਲੀ ਹੈ, ਇਹ ਸ਼ਾਮੀ ਅੱਜ ਹੋ ਗਈ ਹੋਊਗੀ। ਡੈਡ ਬੋਡੀ ਰਹਿ ਗਈ ਸ਼ੁਭਕਰਨ ਦੀ, ਜਿਸ ਦੇ ਵਿੱਚ ਜਦੋਂ ਜੁਰਿਸਡਿਕਸ਼ਨ ਦਾ ਰੇੜਕਾ ਮੁੱਕ ਗਿਆ ਤੇ ਫਿਰ ਪੋਸਟਮਾਰਟਮ ਹੋਏਗਾ, ਭਾਵੇਂ ਉਹ ਪੰਜਾਬ 'ਚ ਹੋਵੇ ਤੇ ਭਾਵੇਂ ਉਹ ਹਰਿਆਣਾ 'ਚ ਹੋਵੇ। ਅੱਗੇ ਆਉਂਦੇ ਹਾਂ ਜੀ, ਸਾਨੂੰ ਇਹ ਸੂਚਨਾ ਮਿਲੀ ਆ ਜਿਹੜੀ ਕਿ ਮੁੱਖ ਮੰਤਰੀ ਦੀ ਬਰੀਫਿੰਗ ਦਾ ਹਿੱਸਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਮੋਰਚਾ ਲਾਈ ਬੈਠੀਆਂ, ਉਹਨਾਂ ਨੂੰ ਇਹ ਹੁਣ ਕਲੀਅਰ ਹੁੰਦਾ ਜਾਂਦਾ ਹੈ ਕਿ ਅਸੀਂ ਜੇ ਅੱਗੇ ਵਧਾਂਗੇ ਤਾਂ ਨੁਕਸਾਨ ਜਾਨੀ ਮਾਲੀ ਪੰਜਾਬ ਦੇ ਕਿਸਾਨਾਂ ਦਾ ਹੋਏਗਾ। ਇਹ ਇੰਨਾ ਸਧਾਰਨ ਤੇ ਸੌਖਾ ਨਹੀਂ, ਕਿਉਂਕਿ ਉਧਰਲੇ ਪਾਸੇ ਹਰਿਆਣਾ ਨੇ ਫੋਰਸ ਬਹੁਤ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਆ।
ਤੇ ਬੜੀ ਸਖਤੀ ਨਾਲ ਹਦਾਇਤਾਂ ਕਿ ਇਹਨਾਂ ਨੂੰ ਆਉਣ ਨਹੀਂ ਦੇਣਾ ਦਿੱਲੀ ਵੱਲ। Now what happens? ਜਿਹੜੀ ਲੀਡਰਸ਼ਿਪ ਆ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਤੇ ਫੁੱਲ ਸਾਹਿਬ, ਸਾਨੂੰ ਇਹ ਪਤਾ ਲੱਗਿਆ ਕੱਲ ਉਹ ਬੈਕ ਫੁੱਟ ਤੇ ਆ ਗਏ। ਉਹ ਕਿਸੇ ਥਾਂ ਤੇ ਟਰਾਲੀ ਦੇ ਵਿੱਚ ਬਹਿ ਗਏ ਚੁੱਪ ਕਰਕੇ, ਤੇ ਫਿਰ ਕੁਝ ਯੁਵਕ ਮੁੰਡੀਰ ਜੋ ਗਰਮ ਸੁਭਾਅ 'ਚ ਸੀ, ਉਹ ਉਹਨਾਂ ਨੂੰ ਮਿਲੀ ਔਰ ਕਿਹਾ, ਤੁਸੀਂ ਚੁੱਪ ਕਰਕੇ ਬਹਿ ਗਏ ਹੋ, ਹੁਣ ਤਾਂ ਇੱਕ ਮੁੰਡਾ ਵੀ ਮਰ ਗਿਆ। ਔਰ ਉਹਨਾਂ ਦੇ ਵਿੱਚ ਬਹੁਤ ਬਹਿਸ ਬੁਆਸਾ ਹੋਇਆ, ਗਰਮਾ ਗਰਮੀ ਹੋਈ। ਇਸ ਕਿਸਮ ਦੀ ਜਾਣਕਾਰੀ ਸਾਨੂੰ ਮਿਲੀ ਆ। ਡੱਲੇਵਾਲ ਸਾਹਿਬ ਨੇ ਕਿਹਾ ਕਿ ਮੈਂ ਤਾਂ ਬਜ਼ੁਰਗ ਹੋ ਗਿਆ, ਮੈਂ ਬਿਮਾਰ ਰਹਿਣਾ। ਖੈਰ, ਇਦਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਜਿਹੜੀਆਂ ਕਿ ਪਬਲਿਕ ਡੋਮੇਨ ਦੇ ਵਿੱਚ ਵੀ ਆ ਗਈਆਂ ਨੇ। ਪਰ ਇਹਨਾਂ ਯੁਵਕਾਂ ਨੇ ਉੱਥੇ ਜਿਹੜੇ ਪੱਤਰਕਾਰ ਸੀਗੇ ਉਹਨਾਂ ਨੂੰ ਹਦਾਇਤ ਕੀਤੀ ਕਿ ਤੁਸੀਂ ਕੋਈ ਵੀਡੀਓ ਨਹੀਂ ਬਣਾਉਣੀ, ਰਿਕਾਰਡਿੰਗ ਨਹੀਂ ਕਰਨੀ, ਇਹ ਸਾਡਾ ਆਪਣੇ ਪਰਿਵਾਰ ਦਾ ਮਸਲਾ, ਅਸੀਂ ਆਪਣੇ ਬਜ਼ੁਰਗ ਲੀਡਰਾਂ ਦੇ ਨਾਲ ਸੰਬੋਧਿਤ ਹੋ ਰਹੇ ਹਾਂ, ਮੁਖਾਤਬ ਹੋ ਰਹੇ ਹਾਂ, ਮੀਡੀਆ ਇਸ ਤੋਂ ਦੂਰ ਰਹੇ। ਇਸ ਕਰਕੇ ਇਹਦੀ ਬਹੁਤੀ ਜਿਹੜੀ ਜਾਣਕਾਰੀ ਆ ਪੱਤਰਕਾਰਾਂ ਨੇ ਆਪਣੇ ਚੈਨਲਾਂ ਦੇ ਉੱਤੇ ਨਸ਼ਰ ਨਹੀਂ ਕੀਤੀ, ਕਿਉਂਕਿ ਉੱਥੇ ਰਿਕਾਰਡਿੰਗ ਕਰਨ ਦੀ ਆਗਿਆ ਨਹੀਂ ਦਿੱਤੀ ਗਈ। ਸਾਨੂੰ ਇੱਥੋਂ ਤੱਕ ਵੀ ਦੱਸਿਆ ਕਿ ਇਹਨਾਂ ਗਰਮ ਦਲੀ ਮੁੰਡਿਆਂ ਨੇ ਆਲਮੋਸਟ ਇਸ ਲੀਡਰਸ਼ਿਪ ਨੂੰ ਕੁੱਟ ਦੇਣਾ ਸੀ, ਕੁੱਟ ਦੇਣਾ ਸੀ ਕਿਹਾ ਗਿਆ, ਸਾਨੂੰ ਦੱਸਿਆ ਗਿਆ ਆਲਮੋਸਟ, ਯਾਨੀ ਕਿ ਇੱਥੋਂ ਤੱਕ ਕਿ ਹੱਥੋਂ ਪਾਈ ਤੱਕ ਦੀ ਨੌਬਤ ਆ ਗਈ ਸੀ। ਉਸ ਤੋਂ ਬਾਅਦ ਇਹ ਲੀਡਰਸ਼ਿਪ ਥੋੜ੍ਹਾ ਜਿਹਾ ਮਜ਼ਬੂਤ ਹੋਈ, ਉਹਨਾਂ ਨੂੰ ਇੱਕ ਇਨਸੀਡੈਂਟ ਮਿਲ ਗਿਆ ਕਿ ਸ਼ੁਭਕਰਨ ਦੀ ਹੱਤਿਆ ਹੋਈ ਆ ਤੇ ਇਹ ਪੱਕੀ ਗੋਲੀ ਨਾਲ ਹੋਈ ਆ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਇਹਦੇ ਵਾਸਤੇ ਕੁਝ ਕਰੇ, ਕਰ ਕਿਉਂ ਨਹੀਂ ਰਹੀ। ਉਹਨਾਂ ਨੇ ਜਿਹੜੀ ਆਪਣੀ ਗ੍ਰੀਵੈਂਸ ਆ ਉਹਦਾ ਮੂੰਹ ਪੰਜਾਬ ਦੇ ਵੱਲ ਮੋੜਤਾ, ਪੰਜਾਬ ਸਰਕਾਰ ਵੱਲ ਮੋੜਤਾ ਔਰ ਕਸੂਰ ਕੱਢ ਰਹੇ ਸੀ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਡੇ ਨਾਲ ਅਤਿਆਚਾਰ ਹੋ ਰਿਹਾ। ਸੋ ਇਹ ਉਹਨਾਂ ਨੇ ਇੱਕ ਕਿਸਮ ਦਾ ਕਹਿ ਲਓ ਇੱਕ ਰੂਟ ਲੱਭਿਆ ਕਿ ਕਿਵੇਂ ਗੁੱਸੇ ਨੂੰ ਦੂਜੇ ਪਾਸੇ ਕੇਂਦਰਿਤ ਕੀਤਾ ਜਾਏ, ਕਿਉਂਕਿ ਦਿੱਲੀ ਵਾਲੇ ਪਾਸੇ ਹੁਣ ਕੇਂਦਰਿਤ ਕੰਮ ਹੋ ਨਹੀਂ ਰਿਹਾ ਸੀ। ਜਿਸ ਕਿਸਮ ਦੇ ਬੰਦੋਬਸਤ ਹਰਿਆਣਾ ਦੀ ਪੁਲਿਸ ਨੇ RAF rapid action force ਦੇ ਨਾਲ ਕੀਤੇ ਹੋਏ ਆ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਸਾਰਾ ਦਿਨ ਪੰਜਾਬ ਸਰਕਾਰ ਦੀ ਗੱਲਬਾਤ ਹਰਿਆਣਾ ਸਰਕਾਰ ਨਾਲ ਚੱਲਦੀ ਰਹੀ। ਜੁਰਿਸਡਿਕਸ਼ਨ ਨੂੰ ਲੈ ਕੇ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਸ਼ਾਮ ਤੱਕ ਕੋਈ ਹੱਲ ਨਹੀਂ ਨਿਕਲਿਆ। ਉਸਦੇ ਨਾਲ ਹੀ SKM ਜਿਹੜੀ ਉਗਰਾਹਾਂ ਸਾਈਡ ਵਾਲੇ, ਜਿਨ੍ਹਾਂ ਨੂੰ ਮੈਂ ਕਹਿੰਦਾ ਹੁੰਦਾ ਜੀ ਜਿਹੜੇ ਪੋਲੀਟੀਕਲ ਗਰੁੱਪ ਆ, ਜਿਨ੍ਹਾਂ ਨੇ ਚੋਣ ਲੜੀ ਸੀ ਆਲ ਇੰਡੀਆ SKM, ਉਹਨਾਂ ਦੀ ਹਮਾਇਤ ਦੇ ਵਿੱਚ ਸਾਰੇ ਦੇਸ਼ ਤੋਂ ਲੀਡਰ ਆ ਕੇ ਖੜੇ ਹੋ ਗਏ, ਜਿਨ੍ਹਾਂ ਨੇ ਐਲਾਨ ਕਰਤਾ ਕਿ ਵੱਖ-ਵੱਖ ਤਰੀਕਾਂ ਤੇ ਪ੍ਰਦਰਸ਼ਨ ਕੀਤੇ ਜਾਣਗੇ, ਜਿਵੇਂ ਕਿ ਅਮਿਤ ਸ਼ਾਹ ਕੇਂਦਰੀ ਮੰਤਰੀ ਹੋਮ ਮਿਨਿਸਟਰ ਉਹਦਾ ਪੁਤਲਾ ਫੂਕਣਾ, ਖਟਕਰ ਦਾ ਫੂਕਣਾ ਤੇ ਵਿਜ ਦਾ ਫੂਕਣਾ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ। ਫਿਰ ਕਹਿੰਦੀ ਅਗਲੀ ਤਰੀਕ ਤੇ ਅਸੀਂ ਟਰੈਕਟਰ ਮਾਰਚ ਵੀ ਕਰਾਂਗੇ, ਫਿਰ ਅਸੀਂ ਅੱਗੇ ਭਾਰਤ ਬੰਦ ਵੀ ਕਰਾਂਗੇ। ਯਾਨੀ ਕਿ ਇਹਨੂੰ ਕਹਿੰਦੇ ਆ ਜੀ ਇੰਟਰਮਿਟੈਂਟਲੀ, ਰੈਗੂਲਰ ਨਹੀਂ, ਇੰਟਰਮਿਟੈਂਟਲੀ ਵਕਫਾ ਪਾ ਕੇ। ਪਰ ਸਰਕਾਰ ਪਰੇਸ਼ਾਨ ਕਿਸ ਤੋਂ ਆ? ਉਹਨਾਂ ਨੂੰ ਆ ਦੂਜੇ ਨਵੇਂ ਪ੍ਰੋਗਰਾਮ ਦੀ ਕੋਈ ਖਾਸ ਚਿੰਤਾ ਨਹੀਂ, ਉਹਨਾਂ ਨੂੰ ਚਿੰਤਾ ਕਰੀਬ 10,000 ਤੋਂ ਉੱਪਰ ਦੀ ਜਿਹੜੀ ਜਨਸੰਖਿਆ ਕਿਸਾਨਾਂ ਦੀ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਬੈਠੀ ਆ, ਉਸ ਤੋਂ ਉਹ ਪਰੇਸ਼ਾਨ ਨੇ, ਕਿਉਂਕਿ ਉਹਦੇ ਨਾਲ ਲਾਅ ਐਂਡ ਆਰਡਰ ਪ੍ਰੋਬਲਮ ਹੋ ਸਕਦੀ ਆ, ਜਾਨੀ ਮਾਲੀ ਨੁਕਸਾਨ ਜੇ ਉਹ ਅੱਗੇ ਵੱਧਦੇ ਆ ਹੋਣਾ ਆਲਮੋਸਟ ਤੈਅ ਹੈ। ਮੇਰੀ ਜਾਣਕਾਰੀ ਇਹ ਕਹਿੰਦੀ ਆ ਕਿ ਜਿਹੜੇ ਕਿਸਾਨ ਮੋਟੀਵੇਟ ਹੋ ਕੇ ਆ ਤਿੰਨ ਲੀਡਰ ਡੱਲੇਵਾਲ, ਪੰਧੇਰ ਸਾਹਿਬ ਤੇ ਫੂਲ ਸਾਹਿਬ ਲੈ ਆਏ ਬਾਰਡਰਾਂ ਤੇ, ਉਹਨਾਂ ਦਾ ਹੁਣ ਪਿੱਛੇ ਹਟਣ ਦੇ ਵਿੱਚ ਮੂਡ ਨਹੀਂ। ਉਹ ਇਸ ਲੀਡਰਸ਼ਿਪ ਨੂੰ ਫੋਰਸ ਕਰਨਗੇ। ਕੱਲ ਨੂੰ ਉਹਨਾਂ ਨੇ ਫੈਸਲਾ ਕਰਨਾ, ਯਾਨੀ ਕਿ ਮੈਂ ਰਿਕਾਰਡਿੰਗ ਕਰ ਰਿਹਾ ਅੱਜ, ਤੇ ਅੱਜ ਤਰੀਕ ਹੈਗੀ ਆ 22 ਤੇ ਕੱਲ ਨੂੰ ਹੈ ਜੀ 23। ਕੱਲ ਨੂੰ ਦਿਨ ਹੈ ਸ਼ੁੱਕਰਵਾਰ। ਸ਼ੁੱਕਰਵਾਰ ਨੂੰ ਉਹਨਾਂ ਨੇ ਦਿਸ਼ਾ ਨਿਰਦੇਸ਼ ਦੇਣਾ, ਜਿਹੜਾ ਕਿ ਉਹ ਐਲਾਨ ਕਰ ਚੁੱਕੇ ਹੈ ਕਿ ਅਸੀਂ 2 ਦਿਨ ਬਾਅਦ ਫੈਸਲਾ ਕਰਾਂਗੇ। ਜਿਹੜੀ ਗੱਲਬਾਤ ਚੱਲੀ ਸੀਗੀ 21 ਤਰੀਕ ਨੂੰ ਕਿ ਜੀ ਮੋਰਚੇ ਵਾਲੇ ਬਹਿ ਗਏ, ਕਿਉਂਕਿ 4 ਵਜੇ ਬੈਠਕ ਰੱਖ ਲਈ ਆ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਨਾਲ, ਉਹ ਤਾਂ ਫੇਰ ਕਿਤੇ ਅਪੀਅਰ ਹੀ ਨਹੀਂ ਹੋਈ, ਉਹ ਹੋਈ ਨਹੀਂ। ਸੋ ਹੁਣ ਤੱਕ ਕੁੱਲ 4 ਬੈਠਕਾਂ ਹੋਈਆਂ, ਚਾਰੇ ਵਿਫਲ ਰਹੀਆਂ ਤੇ ਅਗਲੀ ਹਜੇ ਕੋਈ ਹੋਈ ਨਹੀਂ। ਤੇ ਕੱਲ ਦਾ ਦਿਨ, ਯਾਨੀ ਕਿ ਜਦੋਂ ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਆ। ਇਹਦੇ ਵਿੱਚ ਟੈਸਟ ਕੀਤੀ ਜਾਏਗੀ ਡੱਲੇਵਾਲ, ਪੰਧੇਰ ਸਾਹਿਬ ਤੇ ਫੂਲ ਸਾਹਿਬ ਦੀ ਲੀਡਰਸ਼ਿਪ ਕਿ ਕੀ ਜਿਸ ਢੰਗ ਤਰੀਕੇ ਨਾਲ ਉਹਨਾਂ ਨੇ ਜੋਸ਼ ਨਾਲ ਹਮਲਾ ਮਾਰਿਆ ਸੀ, ਉਸ ਹਮਲੇ ਨੂੰ ਉਹ ਕੈਰੀ ਫਾਰਵਰਡ ਕਰ ਸਕਦੇ ਆ ਕਿ ਨਹੀਂ ਕਰ ਸਕਦੇ।
ਤੇ ਇੱਥੇ ਮੈਂ ਤੁਹਾਨੂੰ ਇਹ ਦੱਸਦਾ ਚੱਲਾਂ ਕਿ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਡਿਫਿਊਜ਼ ਕੀਤੀ ਜਾਏ ਸਿਚੁਏਸ਼ਨ, ਪਰ ਹਜੇ ਕੋਈ ਇਹਦਾ ਹੱਲ ਨਿਕਲਿਆ ਨਹੀਂ। ਕਿਸਾਨ ਜਥੇਬੰਦੀਆਂ ਨੇ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦੀ ਮੰਗ ਕੀਤੀ ਆ, ਤੇ ਹੁਣ ਜੇ ਹਰਿਆਣੇ 'ਚ ਹੋਈ ਹੈ ਡੈਥ ਤਾਂ ਹਰਿਆਣੇ ਦਾ ਵੀ ਫਿਰ ਉਹ 'ਚ ਜ਼ਿੰਮੇਵਾਰੀ ਬਣੇਗੀ। ਪ੍ਰੀਵੀਅਸਲੀ ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਉਦੋਂ ਪੰਜਾਬ ਸਰਕਾਰ ਨੇ ਉਹਨਾਂ ਸਾਰੇ ਲੋਕਾਂ ਨੂੰ ਜਿਨ੍ਹਾਂ ਕਿਸਾਨਾਂ ਦੀ ਮੌਤ ਹੋਈ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਈਆ ਦਿੱਤਾ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ। ਪੰਜਾਬ ਸਰਕਾਰ ਨੇ ਮੰਨਿਆ ਕਿ ਇਹ ਜਿਹੜੀ ਲੜਾਈ ਸੀ ਕਿਸਾਨਾਂ ਦੀ, ਇਹ ਸਮਾਜ ਲਈ ਸੀ, ਪੰਜਾਬ ਦੇ ਸਾਰੇ ਲੋਕਾਂ ਲਈ ਸੀ, ਤੇ ਇਸ ਕਰਕੇ ਸਰਕਾਰੀ ਖਜ਼ਾਨੇ ਚੋਂ ਕਿਸਾਨਾਂ ਨੂੰ ਸਹਾਇਤਾ ਦਿੱਤੀ ਗਈ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਸ਼ੁਭਕਰਮਨ ਦੇ ਪਰਿਵਾਰ ਨੂੰ ਵੀ, ਉਹਦੀਆਂ ਦੋ ਭੈਣਾਂ ਨੇ, ਤੇ ਉਹਨਾਂ ਨੂੰ ਵੀ 1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਦੇਣ ਦੀ ਗੱਲ ਆਈ ਅੱਗੇ, ਜਿਸ ਵਾਸਤੇ ਮੈਨੂੰ ਇਹ ਸੂਚਨਾ ਮਿਲੀ ਆ ਕਿ ਪੰਜਾਬ ਸਰਕਾਰ ਤਿਆਰ ਹੈ ਔਰ ਮੁੱਖ ਮੰਤਰੀ ਇਸ ਡਿਜ਼ੀਜ਼ ਦੇ ਘਰੇ ਜਾ ਕੇ ਨਿਯੁਕਤੀ ਪੱਤਰ ਦੇ ਕੇ ਆਉਣ ਦੀ ਸੋਚ ਰਹੇ ਆ, ਤੇ 1 ਕਰੋੜ ਰੁਪਏ ਦਾ ਚੈੱਕ ਵੀ ਜਲਦ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਇਸ ਪਰਿਵਾਰ ਦੇ ਹਵਾਲੇ ਕਰਕੇ ਆਉਣਗੇ। ਇਹ ਸੂਚਨਾ ਮੈਨੂੰ ਬਹੁਤ ਹੀ ਪੁਖਤਾ ਸੂਤਰਾਂ ਤੋਂ ਮਿਲੀ ਆ। ਲੋ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਨੈਸ਼ਨਲ ਮੀਡੀਆ ਕੀ ਪਰੋਸ ਰਿਹਾ। ਤੁਸੀਂ ਨੈਸ਼ਨਲ ਮੀਡੀਆ ਹਿੰਦੀ ਚੈਨਲਸ ਦੀ ਕਵਰੇਜ ਵੇਖੋ, ਜਿਸ ਕਿਸਮ ਦੀ ਪ੍ਰੈਜੈਂਟੇਸ਼ਨ ਇਹ ਚੈਨਲਸ ਦੇ ਰਹੇ ਆ, ਉਥੋਂ ਸਪਸ਼ਟ ਨਜ਼ਰ ਆਉਂਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਅਜੀਬ ਕਿਸਮ ਨਾਲ ਪੇਸ਼ ਕੀਤਾ ਜਾ ਰਿਹਾ ਹੈ ਕਿ ਉਹ law and order problem create ਕਰ ਰਹੇ ਆ, ਉਹ ਟਰੈਕਟਰ ਟਰਾਲੀਆਂ ਦਾ ਮਿਸਯੂਜ਼ ਕਰ ਰਹੇ ਆ, ਉਹ ਸਮੱਸਿਆ ਕ੍ਰੀਏਟ ਕਰ ਰਹੇ ਆ। ਇਹ ਸਾਰੇ ਨੈਸ਼ਨਲ ਚੈਨਲ ਇਸ ਬੇਸਿਕ ਚੀਜ਼ ਤੇ ਗੱਲ ਨਹੀਂ ਕਰ ਰਹੇ ਕਿ ਕਿਵੇਂ ਮੋਦੀ ਸਰਕਾਰ ਨੇ 2021 ਚ ਵਾਅਦਾ ਕੀਤਾ ਤੇ ਫਿਰ 3 ਸਾਲ ਉਹਨੂੰ ਪੂਰਾ ਨਹੀਂ ਕੀਤਾ। ਤੇ ਫਿਰ ਕਸੂਰ ਥੋੜਾ ਜਿਹਾ ਇਹਦੇ ਵਿੱਚ ਨਿਕਲਦਾ ਇਹਨਾਂ ਜਥੇਬੰਦੀਆਂ ਦਾ ਵੀ, ਜਿਨ੍ਹਾਂ ਨੇ ਕੋਸ ਕਮੇਟੀ ਦੇ ਵਿੱਚ ਆਪਣੇ 2 ਮੈਂਬਰ ਨੋਮੀਨੇਟ ਨਹੀਂ ਕੀਤੇ, ਜਿਨ੍ਹਾਂ ਨੂੰ ਇਖਤਿਆਰ ਦਿੱਤਾ ਗਿਆ ਸੀ ਕਮੇਟੀ ਨੂੰ ਕਿ ਤੁਸੀਂ ਇਹਦੇ ਉੱਤੇ ਸਪੈਸੀਫਿਕ ਡਿਸੀਜਨਸ MSP ਵਗੈਰਾ ਤੇ ਲੈ ਕੇ ਦੇਣੇ ਆ। ਇਹਨਾਂ ਜਥੇਬੰਦੀਆਂ ਦਾ ਦਾਅਵਾ ਸੀ ਕਿ ਜਿਹੜੇ ਮੈਂਬਰ ਨੇ ਕਮੇਟੀਆਂ ਦੇ, ਉਹ ਜ਼ਿਆਦਾਤਰ BJP affiliated ਨੇ, ਉਹਨਾਂ ਨੇ ਤਾਂ 3 ਕਾਲੇ ਕਾਨੂੰਨ ਬਣਾਏ ਸੀ ਤੇ ਉਹਨਾਂ ਨੇ ਸਾਨੂੰ ਇਨਸਾਫ ਕੀ ਦੇਣਾ। ਪਰ ਬੇਸਿਕ ਚੀਜ਼ ਆ ਕਿ ਮੈਂਬਰ ਨੋਮੀਨੇਟ ਕਰਨ ਦੀ ਪਹਿਲ ਕਦਮੀ ਜ਼ਰੂਰ ਕਰਨੀ ਚਾਹੀਦੀ ਸੀ। ਕਮੇਟੀ 'ਚ ਬੈਠ ਕੇ ਭਾਵੇਂ ਉਹਨਾਂ ਨਾਲ ਐਗਰੀ ਕਰਦੇ ਨਾ ਕਰਦੇ, ਕਾਗਜ਼ਾਂ ਤੇ ਦਸਤਖਤ ਕਰਦੇ ਨਾ ਕਰਦੇ ਔਰ ਫਿਰ ਮੰਗ ਕਰਦੇ ਕਿ ਬਦਲੋ, ਪਰ ਉਸ ਕਮੇਟੀ ਦੇ ਵਿੱਚ ਸ਼ਮੂਲੀਅਤ ਕਰਨੀ ਐਸਕੇਐਮ ਜਦੋਂ ਇਕੱਠੀ ਸੀ ਉਹਦਾ ਫਰਜ਼ ਸੀ, ਜਾਣਾ ਚਾਹੀਦਾ ਸੀ, ਜਿਹੜੇ ਕਿ ਉਹ ਨਹੀਂ ਗਏ। Ultimately situation has boiled down to this pass, ਜਿਹਦੇ ਵਿੱਚ ਸਾਰੀ ਕਿਸਾਨੀ ਪਰੇਸ਼ਾਨ ਹੈ ਔਰ ਆਉਣ ਵਾਲੇ ਦਿਨਾਂ 'ਚ ਕੁਝ ਵੀ ਹੋ ਸਕਦਾ ਹੈ, ਮੰਦਭਾਗਾ ਹੋ ਸਕਦਾ ਹੈ। ਔਰ ਇਹ ਜੇ ਇਸ ਤਰ੍ਹਾਂ ਹੁੰਦਾ ਤਾਂ ਪੰਜਾਬ ਦੇ ਲਈ ਇਹ ਬਹੁਤ ਹੀ ਦੁਖਦਾਈ ਘੜੀ ਹੋਏਗੀ। ਸਾਨੂੰ ਸਾਰਿਆਂ ਨੂੰ ਸਿਆਣਪ ਨਾਲ ਚੱਲਣਾ ਚਾਹੀਦਾ। ਦੂਜੇ ਪਾਸੇ ਮੋਦੀ ਸਰਕਾਰ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਕਿ ਤੁਸੀਂ ਜਿਸ ਕਿਸਮ ਦੀ ਜ਼ਿਆਦਤੀ ਕਰ ਰਹੇ ਹੋ ਕਿਸਾਨਾਂ ਨਾਲ, ਰੋਕ ਕੇ ਉਹਨਾਂ ਨੂੰ, ਜੋ ਕਿ ਆਰਟੀਕਲ 19 ਆਫ the constitution ਦੀ ਉਲੰਘਣਾ, ਉਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਐਲੀਮੈਂਟ ਆ, ਰੈਡੀਕਲਸ ਆ, ਸੈਪਰੇਟਿਸਟ ਆ, ਉਹਨਾਂ ਨੂੰ ਤਾਕਤ ਮਿਲੇਗੀ। ਉਹਨਾਂ ਨੂੰ ਇਹੋ ਜਿਹਾ ਗਰਾਊਂਡ ਤਿਆਰ ਕਰਕੇ ਮੋਦੀ ਸਰਕਾਰ ਦੇ ਰਹੀ ਹੈ ਕਿ ਜਿਹੜੇ ਲੋਕ ਸੈਪਰੇਟਿਸਟ ਨਹੀਂ ਤੇ ਮੋਰਚੇ ਦੇ ਵਿੱਚ ਵੀ ਦੇਸ਼ ਦੇ ਯਾਨੀ ਕਿ ਨੈਸ਼ਨਲ ਫਲੈਗ ਲੈ ਕੇ ਆਪਣੀਆਂ ਗੱਡੀਆਂ ਤੇ ਟਰੈਕਟਰ ਟਰਾਲੀਆਂ ਤੇ ਚੱਲ ਰਹੇ ਆ, ਇਹਨਾਂ ਦੀ ਸਥਿਤੀ ਪੈਦਾ ਨਾ ਕੀਤੀ ਜਾਏ ਕਿ ਰੈਡੀਕਲਿਜ਼ਮ ਵੱਲ ਇਹ ਸਾਰੇ ਲੋਕ ਤੁਰ ਪੈਣ ਤੇ ਫਿਰ ਜਿਹੜੇ ਦੇਸ਼ ਦੇ ਨੈਸ਼ਨਲ ਝੰਡੇ ਆ ਉਹ ਇਹਨਾਂ ਦੀਆਂ ਟਰਾਲੀਆਂ ਤੋਂ, ਟਰੈਕਟਰਾਂ ਤੋਂ ਅਗਲੀ ਵਾਰ ਉਤਰ ਜਾਣ। I wish it does not happen. ਬਹੁਤ ਦੁੱਖ ਦੀ ਘੜੀ ਹੋਏਗੀ। ਇਸ ਗੱਲ ਨਾਲ ਜੀ ਮੈਂ ਹੁਣ ਸਮਾਪਤੀ ਕਰਦਾ ਖਬਰ ਦੀ। ਮੈਨੂੰ ਰਜਿੰਦਰ ਸਿੰਘ ਤਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।